ਮੰਨ ਲਓ ਆ ਕੇ ਇਹ ਚੱਲ ਇਹਦੀ ਬਜਾਏ ਮੈਂ ਐਪਲ ਕੱਟ ਕੇ ਲਾਤਾ ਆਹ ਲਾ। ਜਿਹੜੇ ਬੰਦੇ ਮੁੱਛਾਂ ਮਾਛਾਂ ਰੱਖਣ ਦੇ ਸ਼ੌਕੀਨ ਆ ਨਾ ਮੇਰੇ ਵਾਂਗੂ ਹਨਾ, ਤੇ ਉਹ ਉਹਨਾਂ ਨੂੰ ਮੁੱਛਾਂ ਬਣਾਉਣੀਆਂ ਪੈਂਦੀਆਂ ਜਾਂ ਹੋਰ ਕਾਹੇ ਦੀ ਲੋੜ ਨਹੀਂ। ਮੈਂ ਬਣਾਈਆਂ ਇੱਕ ਦੋ ਵਾਰੀ, ਉਹ ਵਾਲ ਮੱਚ ਜਾਂਦੇ ਆ। ਬਸ ਉੱਤੋਂ ਦੀ ਮਾੜਾ ਡਰਾਇਰ ਮਾਰ ਲਓ, ਜਿੱਥੇ ਕਹੋਗੇ ਉੱਥੇ ਹੀ ਮੁੱਛਾਂ ਖੜ ਜਾਣਗੀਆਂ, ਜਿੱਥੇ ਕਹੋਗੇ। ਓਏ ਇੰਨੇ ਤੋਂ ਵਾਹ ਵੀ ਆਹ ਤਾਂ ਗੱਲ ਹੀ ਬਣ ਗਈ ਸ਼ੇਰੋ। ਗੋਰਾ ਖੜਾ ਸੀਗਾ ਯਾਰ, ਉਹ ਆਪਣੇ ਕੋਲੇ ਚੇਂਜ ਹੀ ਇੰਨੇ ਚਿਰ ਦੀ ਪਈ ਆ, ਮੈਂ ਚੱਲ ਦੇ ਦੇ ਆ। ਫੇਰ ਵੀ ਯਾਰ ਖਬਰਾਂ ਵਿਚਾਰਾ ਕੀ ਮਜਬੂਰੀ ਨੂੰ ਖੜਾ ਹਨਾ, ਕੋਈ ਪਤਾ ਨਹੀਂ ਕਿਸੇ ਦੀ ਕੀ ਮਜਬੂਰੀ ਆ, ਕਿਹਦਾ ਜੀ ਕਰਦਾ ਹੁੰਦਾ ਰੋਡ ਤੇ ਖੜ ਕੇ ਮੰਗਣ ਨੂੰ।
In 400 meters, turn right on Pipestone Road, then take the first left.
ਨਾਲੇ ਉਹ ਵਿਚਾਰਾ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਆਹ ਜਿਹੜਾ ਡੋਰ ਆ ਇਹਦੇ ਨੇੜੇ ਟਰੱਕ ਲੈ ਕੇ ਆਈ। ਮੈਂ ਕਿਹਾ ਕਾਹਤੋਂ? ਅਖੇ ਡੋਰ ਖੋਲੀ। ਮੈਂ ਕਿਹਾ ਮੈਂ ਕਾਹਤੋਂ ਖੋਲਾਂ, ਅਨਲੀਗਲ ਚੀਜ਼ ਆ ਇਹ, ਕਰ ਹੀ ਨਹੀਂ ਸਕਦੇ ਤੇ ਨਾ ਹੀ ਖੋਲੇ ਉਹਨਾਂ ਦਾ ਲੌਕ। ਜਾਣੇ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ ਜੇ ਨਹੀਂ ਕੀਤਾ, ਤੇ ਬੈਲ ਆਈਕਨ ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਹਾਂਜੀ, ਕਿਆ ਹਾਲ ਚਾਲ ਹੈ ਸੰਗਤੇ? ਇਹ ਸਾਰੇ ਚੜ੍ਹਦੀ ਕਲਾ ਚੋਂ ਹੋਣੇ ਵੀ ਚਾਹੀਦੇ ਹੋ ਤੇ ਆਪਾਂ ਵੀ ਆ ਮਿੱਤਰੋ। ਉਧਰ ਚੱਲਦੇ ਆਂਗੇ ਆਪਣਾ ਨੇੜੇ ਨਾ ਉਹਦੇ। ਹਾਏ ਹਾਏ, ਸ਼ਾਵਰ ਕੀਤਾ ਬੁੱਕ, ਉਹ ਨਾਲੇ ਸ਼ਾਵਰ ਮਿਲ ਜੂਗਾ। ਜਿਹੜੀ ਮੈਂ ਫਿਰ ਤੜਕੋ ਤੜਕੀ ਉਹੀ ਗੱਲ ਆ ਨਾ, ਰਾਤ ਮੈਂ ਕੀ ਕੀਤਾ ਸੀਗਾ, ਮੈਂ ਨਾ ਅੱਧੀ ਕੁ ਰਾਤ ਨੂੰ ਮੈਨੂੰ ਭੁੱਖ ਜਿਹੀ ਲੱਗੀ, ਮੈਂ ਬਨਾਨਾ ਖਾਦਾ ਉੱਠ ਕੇ, ਤੇ ਮੈਂ ਉਹ ਬੈਗ 'ਚ ਨਹੀਂ ਪਾਇਆ, ਮੈਂ ਜਾਣ ਕੇ ਨਾ ਇੱਥੇ ਸਿੱਟਤਾ ਹਨਾ। ਮੈਂ ਕਿਹਾ ਵੀ ਜੇ ਚੂਹੀ ਹੋਈ ਨਾਲੇ ਹੋਰ ਪਾਸੇ ਨਾ ਵੜੂ, ਪਤਾ ਲੱਗ ਜੂ। ਹੁਣ ਯਾਰ ਚੂਹੀ ਆ ਕਿ ਕੀ ਆ, ਮੈਂ ਰਾਤ ਵੀ ਗੱਲ ਕੀਤੀ ਆ, ਹੈਗੀ ਆ ਦੇਖੋ ਆਹ ਟੁੱਕਿਆ ਹੋਇਆ ਹੈਗਾ ਇੱਥੋਂ, ਆਹ ਥਾਂ ਜਿਹੜਾ ਆਹ ਦੇਖੋ ਆਹ ਟੁੱਕਿਆ ਹੋਇਆ ਸਾਰਾ, ਆਹ ਇੱਥੋਂ ਬਨਾਨਾ ਸਿੱਧਾ ਸੀ। ਹੁਣ ਮੈਂ ਜਾਣ ਕੇ ਨਹੀਂ ਸਿੱਟਿਆ, ਮੈਂ ਕਿਹਾ ਮੈਂ ਚੱਲਿਆ ਸ਼ਾਵਰ ਲੈਣ, ਇਹਨੂੰ ਇੱਥੇ ਹੀ ਫੇਰ ਰੱਖ ਦਿੰਨਾ, ਇਹਨੂੰ ਆ ਕੇ ਸਿੱਟੂਗਾ। ਯਾਰ ਇਹ ਦੀਂਦੀ ਕਾਹਤੋਂ ਨਹੀਂ ਮੈਨੂੰ, ਇੱਕ ਅੱਧੀ ਵਾਰੀ ਤਾਂ ਦਿਸੇ ਵੀ ਇੱਥੇ ਤੁਰੀ ਫਿਰਦੀ ਟਰੱਕ 'ਚ ਜਾਂ ਹੋਰ ਹਨਾ, ਵੀ ਨਿਗਾਹ ਤਾਂ ਪਵੇ। ਪਤਾ ਨਹੀਂ ਯਾਰ ਮੈਨੂੰ ਕੀ ਚੱਕਰ ਆ, ਵੀ ਇੱਕ ਅੱਧੀ ਵਾਰੀ ਤਾਂ ਦਿਸੇ ਨਾ ਮੈਨੂੰ। ਮੈਂ Winnipeg ਪਹੁੰਚ ਜਾ, ਮੈਂ ਸਾਰਾ ਟਰੱਕ ਪੱਟ ਲੂੰ ਉੱਥੇ ਤਾਂ, ਉੱਥੇ ਨਹੀਂ ਮੈਨੂੰ ਕੋਈ ਚੱਕਰ ਆ। ਪਰਮਾਤਮਾ ਸੁੱਖ ਰੱਖੇ, ਸਤਿਨਾਮ ਸ੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਕਿਉਂਕਿ ਤੁਹਾਨੂੰ ਪਤਾ ਇਹ ਜਾਨਵਰ ਇਦਾਂ ਦਾ ਹੁੰਦਾ, ਇਹਨੇ ਕੁਛ ਨਹੀਂ ਦੇਖਣਾ ਹੁੰਦਾ, ਇਹਨੇ ਟੁੱਕ ਦੇਣਾ ਹੁੰਦਾ। ਮੈਨੂੰ ਉਹ ਚੀਜ਼ ਦਾ ਡਰ ਲੱਗਦਾ ਵੀ ਕੋਈ ਤਾਰ ਤੂਰ ਨਾ ਟੁੱਕ ਦੇ ਹਨਾ ਰਾਹ 'ਚ।
Winnipeg ਜਾ ਕੇ ਤਾਂ ਸਾਰਾ ਉਹ ਖੋਲੂੰਗਾ ਹੀ ਖੋਲੂੰਗਾ ਮੈਂ, ਪਰ ਹਜੇ ਤਾਂ ਅੱਜ ਬਾਰਡਰ ਤੇ, ਅੱਜ ਦੀ ਰਾਤ ਬਾਰਡਰ ਤੇ ਲੰਘ ਜਾਣੀ ਆ। 3 ਦਿਨ ਲੱਗ ਜਾਣੇ, 4 ਦਿਨ ਵਿਨੀਪੈਗ ਜਾਂਦਿਆਂ ਨੂੰ ਐਤਕੀ। ਨਹੀਂ, ਅੱਜ ਆਪਾਂ ਪਹੁੰਚ ਜਾਣਾ ਸੀ ਵਿਨੀਪੈਗ, ਜੇ ਉੱਧਰ ਆਪਣਾ ਉਹ ਸੇਮ ਲੋਡ ਹੁੰਦੇ ਅੱਗੇ ਵਾਲੇ ਜਿਹੜੇ ਅੱਗੇ ਚੱਕਦੇ ਹੁੰਦੇ ਆ। ਤੇ ਅੱਜ ਹਜੇ ਆਪਾਂ USA ਜੀ ਫਿਰਦੇ ਆ। ਆਹ ਕੀ ਕਰੀ ਜਾਂਦੇ ਆ ਓਏ? ਅੱਛਾ, ਟਰੱਕ ਸਾਫ਼ ਕਰਦਾ ਟ੍ਰੇਲਰ ਤੋਂ ਏਅਰ ਲਾ ਕੇ। ਤੇ ਬਾਈ ਟਰੱਕ 'ਚ ਹੀ ਲਵਾ ਲਾ ਪੈਪ, ਇੰਨਾ ਮੱਥਾ ਮਾਰਨ ਨਾਲੋਂ। ਇਹ ਪਾਰਕਿੰਗ ਆ ਨਾ, ਹਿਸਾਬ ਲਾ ਲਓ ਜਿਵੇਂ 237 ਤਾਂ ਹੈਗੀਆਂ, ਮੇਰੇ ਹਿਸਾਬ ਨਾਲ 300 ਪਲੱਸ ਟਰੱਕ ਰੁਕਦਾ ਇੱਥੇ। ਕਿਉਂਕਿ ਜਿਵੇਂ ਮੇਰੇ ਵਰਗੇ ਰਾਤ ਵਿਚਾਲੇ ਲਾ ਕੇ, ਆਹ ਤਾਂ ਪਾਰਕਿੰਗ ਹੈ ਨਹੀਂ, ਰਾਤ ਆ ਸਾਰਾ ਫੁੱਲ ਸੀਗਾ ਇੱਥੋਂ ਲੈ ਕੇ ਹਨਾ, ਉਹ ਤਾਂ ਹੀ ਸਾਰਾ ਆਹ ਵੀ ਆ ਵੀ ਐ 300 ਪਲੱਸ ਭਲਾ ਲੱਗਦਾ ਵੀ ਘੱਟ ਨਹੀਂ ਲੱਗਦੇ। ਬਸ ਸ਼ਾਵਰ ਸ਼ੂਰ ਲੈ ਕੇ ਫਿਰ ਤੁਰਦੇ ਆ ਯਾਰ। ਪਹਿਲਾਂ ਇੱਥੇ ਉਹ ਲੱਭਦਾ, ਜੇ ਚੂਹੇ ਨੂੰ ਫੜਨ ਵਾਲਾ ਕੋਈ ਲੱਭ ਗਿਆ ਨਾ ਉਹ ਦੇਖਦਾ, ਨਹੀਂ ਫਿਰ ਵਾਲਮਾਰਟ ਰੁਕੂੰਗਾ। ਜਿਹੜੇ ਬੰਦੇ ਮੁੱਛਾਂ ਮਾਛਾਂ ਰੱਖਣ ਦੇ ਸ਼ੌਕੀਨ ਆ ਨਾ ਮੇਰੇ ਵਾਂਗੂ ਹਨਾ, ਤੇ ਉਹ ਉਹਨਾਂ ਨੂੰ ਮੁੱਛਾਂ ਬਣਾਉਣੀਆਂ ਪੈਂਦੀਆਂ ਜਾਂ ਹੋਰ ਕਾਹੇ ਦੀ ਲੋੜ ਨਹੀਂ। ਮੈਂ ਬਣਾਈਆਂ ਇੱਕ ਦੋ ਵਾਰੀ, ਉਹ ਵਾਲ ਮੱਚ ਜਾਂਦੇ ਆ। ਜੇ ਤੁਸੀਂ ਸ਼ਾਵਰ ਲਿਆ ਹਨਾ, ਤੇ ਹੁਣ ਕੱਪੜੇ ਕੁੱਪੜੇ ਪਾ ਕੇ ਆਪਦੇ ਤੇ ਜਦੋਂ ਆਪਾਂ ਨਹੀਂ ਲਾਉਂਦੇ ਹੁੰਦੇ ਕੋਈ ਲੋਸ਼ਨ ਵਗੈਰਾ, ਮੈਂ ਲੋਸ਼ਨ ਲਾਉਣਾ ਹੁੰਦਾ, ਮੈਂ ਉਹੀ ਲੋਸ਼ਨ ਵਾਲੇ ਹੱਥ ਐ ਇੱਥੇ ਮਾਰ ਲਏ ਇੱਕ ਵਾਰੀ, ਠੀਕ ਹੈ, ਜਿਹੜਾ ਮਰਜ਼ੀ ਲੋਸ਼ਨ ਹੋਇਆ ਬਸ ਉੱਤੋਂ ਦੀ ਮਾੜਾ ਡਰਾਇਰ ਮਾਰ ਲਓ, ਜਿੱਥੇ ਕਹੋਗੇ ਉੱਥੇ ਹੀ ਮੁੱਛਾਂ ਖੜ ਜਾਣਗੀਆਂ, ਜਿੱਥੇ ਕਹੋਗੇ। ਇਹੀ ਹੁੰਦਾ ਸ਼ਾਮ ਤਾਈਂ। ਤੇ ਉਹ ਜਿਹੜੀਆਂ ਉਹ ਹੁੰਦੀਆਂ ਉਹ ਵੱਧ ਤੋਂ ਮਹੀਨਾ 20 ਦਿਨ ਰਹਿੰਦੀਆਂ ਜਿਹੜੀਆਂ ਬੰਨੀਆਂ ਹੋਈਆਂ ਹੁੰਦੀਆਂ। ਇਹ ਜਿੱਥੇ ਕਹੋਗੇ, ਮੇਰੀਆਂ ਮੋਸਟਲੀ ਤੁਸੀਂ ਵੀਡੀਓ 'ਚ ਦੇਖਦੇ ਹੋ ਵਧੀਆ ਖੜੀਆਂ ਹੁੰਦੀਆਂ ਮੁੱਛਾਂ ਹਨਾ, ਇਹ ਡਰਾਇਰ ਨਾਲ ਹੀ ਹੁੰਦੀਆਂ। ਉਹ ਨਹੀਂ ਹੋਰ ਲਾਉਂਦਾ ਨਹੀਂ ਮੈਂ ਕੋਈ ਫਿਕਸ ਉਹ ਕੁਛ ਨਹੀਂ, ਬਸ ਇਹ ਲੋਸ਼ਨ ਵਾਲੇ ਹੱਥ ਐਂ ਕਰ ਦੋ ਮਾੜੇ ਜਿਹੇ ਵੀ ਲੋਸ਼ਨ ਲੱਗ ਜੇ ਮੁੱਛਾਂ ਨੂੰ, ਤੇ ਉੱਤੋਂ ਦੀ ਡਰਾਇਰ ਮਾਰ ਲਓ। ਕੋਈ ਬਣਾਉਣ ਦੀ ਨਹੀਂ ਲੋੜ, ਕਾਹੇ ਦੀ ਨਹੀਂ ਲੋੜ। ਮੇਰੇ ਯਾਰ ਦੋਸਤ ਆ ਵੈਸੇ ਮੁੱਛਾਂ ਬੰਨਣ ਵਾਲੇ, ਉਹਨਾਂ ਨੇ ਕਹਿਣਾ ਤੂੰ ਚੰਗਾ ਕੰਮ ਫੜਿਆ ਹੈਗਾ। ਬਹੁਤ ਤਕੜੀ ਚੀਜ਼ ਆ ਬਾਬੇ ਇਹ, ਡਰਾਇਰ ਨਾਲ ਤਾਂ ਵਾਲ ਸੁੱਕ ਜਾਂਦੇ ਹੁਣ ਜਿਵੇਂ ਬਾਹਰ ਠੰਡ ਆ। ਇਹ ਡਰਾਇਰ ਮੇਰੇ ਕੋਲੇ ਪੱਕਾ ਹੀ ਬੈਗ 'ਚ ਹੀ ਹੁੰਦਾ ਇਹ ਸਾਰਾ ਸਮਾਨ। ਬਸ ਆਪਦਾ ਚੁੱਪ ਕਰਕੇ ਐਂ ਡਰਾਇਰ ਮਾਰੀ ਚੱਲੋ, ਤੇ ਐਂ ਜਦੋਂ ਖੜ ਗਈਆਂ ਹਿਲਦੀਆਂ ਨਹੀਂ ਸ਼ਾਮ ਤਾਈਂ, ਜਿੰਨਾ ਚਿਰ ਸੌਂਦੇ ਨਹੀਂ। ਸੌਣ ਵੇਲੇ ਤਾਂ ਹੋ ਹੀ ਜਾਣਗੀਆਂ ਖਰਾਬ। ਚੱਲ ਕੁਛ ਲਾਉਣ ਦੀ ਲੋੜ ਨਹੀਂ ਕੁਛ ਵੀ, ਨਾਲੇ ਵਾਲ ਬੂਲ ਹਨਾ ਸਾਰੇ ਸਿੱਧੇ ਹੋ ਜਾਣੇ ਆ।
ਇਹਦੀ ਨਾ ਥੋੜਾ ਜਿਹਾ ਸਲੋ ਤੇ ਹੀਟ ਘੱਟ ਆਉਂਦੀ ਆ, ਇਹ ਤਾਂ ਜ਼ਿਆਦਾ ਤੇਜ਼ ਵਾਲੀ ਕੀਤੀ ਆ, ਨਹੀਂ ਸਲੋ ਵਾਲੇ ਤੇ ਵਧੀਆ ਸੈੱਟ ਹੁੰਦੀਆਂ ਉੱਤੇ ਆ। ਇਹ ਤੇ ਇਹਦੀ ਥੋੜੀ ਹੀਟ ਘੱਟ ਆ ਗਈ, ਊਂ ਹਵਾ ਸਹੀ ਹੈ। ਲੈ ਲੋਕ ਫੈਕਸੋ ਲਾ ਕੇ ਐਂ ਕਰਦੇ ਹੁੰਦੇ ਜਿਵੇਂ ਆਪਾਂ ਊਂ ਕਰ ਲਈਆਂ। ਟਰਾਈ ਕਰਕੇ ਦੇਖਿਓ। ਮੇਰੇ ਕੋਲ ਘਰੇ ਵੀ ਡਰਾਇਰ ਹੈਗਾ, ਟਰੱਕ ਤੇ ਵੀ ਡਰਾਇਰ ਹੈ ਨਾ, ਆਪਣਾ ਨਾਲ ਹੀ ਰੱਖਿਆ ਹੋਇਆ ਕਿੱਟ 'ਚ, ਤਾਂ ਕਰਕੇ। ਹਿੱਲ ਕੇ ਦਿਖਾਉਣਾ ਉਹਨੂੰ। ਆ ਤੇਰਾ ਟੁੱਟ ਜੇ ਮੂੰਹ ਕਾਲਿਆ, ਕੋਈ thank you ਨਹੀਂ। ਹੱਲ ਦੀ ਖਾਤਰ ਮੈਂ ਡੋਰ ਫੜ ਕੇ ਖੜਿਆ, ਕੋਈ ਬਿੱਲ ਕੰਮ ਨਹੀਂ। ਮੈਂ ਕਿਹਾ ਫਿਰ ਬਿੱਲ ਕੰਮ ਕਾਹਦਾ ਜੋ thank you ਹੀ ਨਹੀਂ ਕਿਹਾ ਹਨਾ ਵੀ। ਓਏ ਮੈਂ ਇੱਥੋਂ ਐ ਲੱਗਦਾ ਨਾ ਵੀ ਇੱਥੋਂ ਤਾਂ ਪਾਰਕਿੰਗ ਹੀ, ਇੱਧਰ ਟਰੱਕ ਹੈ ਨਹੀਂ ਗੇ ਹਨਾ। ਦੇਖੀ, ਮੈਂ ਕਿਹਾ ਟਰੱਕ ਕਿੱਥੇ ਆ? ਮੈਂ ਕਿਹਾ ਕਮਾਲ ਹੋ ਗਈ, ਟਰੱਕ ਕਿੱਧਰ ਗਿਆ? ਮੁੱਕ ਵੀ ਚੱਲ ਪਈ ਹੋਊਗੀ, ਆ ਗਏ ਹੋਣਗੇ ਘੰਟੇ। ਇੱਕ ਸ਼ਾਵਰ ਚੱਲ ਨਾਲ ਦੀ ਨਾਲ ਹੀ ਮਿਲ ਗਿਆ ਜਦੋਂ ਨੂੰ ਮੈਂ ਉੱਥੇ ਐਂਟਰ ਹੋਇਆ ਨਾ, ਤਾਂ ਉਹ ਨਿਕਲ ਕੇ ਬਾਰਡਰ ਕੰਨੀ ਨੂੰ। ਉੱਥੇ ਪਤਾ ਨਹੀਂ ਕੀ ਸੀਨ ਬਣਨਾ ਜਾ ਕੇ, ਬੰਦ ਵੀ ਨਾ ਹੋ ਗਏ ਹੁਣ, ਬਾਕੀ ਜਾ ਕੇ ਪਤਾ ਲੱਗੂਗਾ। ਸਹੀ ਦੱਸਾਂ ਕਿਹੜਾ ਇੱਥੋਂ ਭੱਜ ਕੇ ਨਿਕਲਦੇ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਬਾਰਡਰ ਹੈਗਾ ਇੱਥੋਂ, ਬਾਰਡਰ ਨਹੀਂ, ਬਾਰਡਰ ਤੇ ਨਾਲ ਹੀ ਆ, ਹਿਸਾਬ ਲਾ ਲਓ ਇਹ 544 ਕਿਲੋਮੀਟਰ ਆ। 11 ਵੱਜ ਗਏ ਆ ਇੱਕ ਹਿਸਾਬ ਤੇ। ਮੈਂ ਸ਼ਿਕਾਗੋ 'ਚ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ ਹਨਾ, ਕੀ ਸੀਨ ਬਣਨਾਗਾ। ਤੇ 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 ਸੀਰੇ ਰਾਤ ਲੱਗੂਗੀ ਬਾਰਡਰ ਤੇ। ਆ ਉਹ ਲੱਭਦਾ ਪੰਪ ਆ, ਸ਼ਾਇਦ ਤੁਹਾਨੂੰ ਮੈਂ ਚੇਤਾ ਕਰਾ ਦਿੰਦਾ ਸਾਰੇ ਭਰਾਵਾਂ ਨੂੰ, ਜਿੱਥੇ ਕੇਰਾਂ ਆਪਣੇ ਕੋਲੇ ਉਹਦਾ ਆਪਣਾ ਕੀ ਨਾਂ ਲੈਂਦੇ ਹੁੰਦੇ ਆ, ਸੰਘਾ ਬੁਆਏ ਦਾ ਟ੍ਰੇਲਰ ਸੀਗਾ ਜਗਦੀਪ ਸੰਘੇ ਦਾ। ਉਹਦਾ ਟਾਇਰ ਪਹਿਲਾਂ ਆਪਾਂ ਪੈਂਚਰ ਲਵਾਇਆ ਸੀਗਾ ਯੂਕਲੇਅਰ ਤੋਂ, ਫਿਰ ਟਾਇਰ ਫਲੈਟ ਹੋ ਗਏ, ਉਵੇਂ ਹੀ ਆਪਾਂ ਇੱਥੇ ਲਿਆਏ ਸੀਗੇ ਇੱਕ ਰਾਤ ਨੂੰ ਸੁਬਾਹ ਇੱਥੋਂ ਪੈਂਚਰ ਲਵਾ ਕੇ ਤੁਰਿਆ ਸੀਗਾ ਮੈਂ। ਚਲੋ ਬਾਈ ਚਲੋ।
ਅੱਜ ਮੈਂ ਨਾ ਗੂਗਲ ਮੈਪ ਤੇ ਪਾ ਕੇ ਚੈੱਕ ਕਰ ਲਿਆ, ਇੱਧਰ ਦੀ ਛੇਤੀ ਲਿਆਉਂਦਾ ਸੀਗਾ ਵੀ 90 ਥਾਣੀ ਸਿੱਧਾ 294 ਤੇ ਸ਼ਿਕਾਗੋ ਵੇਚਦੀ, ਉਧਰ ਦੀ ਅੱਧਾ ਘੰਟਾ ਵੱਧ ਦਿਖਾਉਂਦਾ ਸੀ। ਹੁਣ ਦੇਖੋ ਇੱਧਰ ਕਿੱਥੋਂ ਕੁ ਤਾਈਂ ਆਈ ਆ, ਸਹੀ ਮਿਲਦਾ। ਅਜੇ ਤਾਈਂ ਤਾਂ ਨਹੀਂ ਟ੍ਰੈਫਿਕ ਮਿਲਿਆ, ਕਿਉਂਕਿ ਸੁਬਾਹ ਹੁੰਦਾ ਮੰਨ ਲਓ ਕੰਮ ਕੁੰਮ ਵਾਲਿਆਂ ਦਾ ਟਾਈਮ ਹਨਾ। ਹਜੇ ਹੁਣ ਦੁਪਹਿਰਾ ਹੀ ਹੋ ਚੱਲਿਆ, ਇੱਕ ਹਿਸਾਬ ਤੇ 11-12 ਵੱਜ ਗਿਆ। ਹਜੇ ਤਾਈਂ ਤਾਂ ਸ਼ਾਂਤੀ ਆ ਤੇ ਧੁੱਪ ਅੱਜ ਵੀ ਨਹੀਂ ਭੋਰਾ ਨਿਕਲੀ ਜਮਾਂ। ਹੁਣ ਮੈਂ 294 ਤੇ ਆ। ਗੂਗਲ ਮੈਪ ਵੀ ਹਜੇ ਤਾਈਂ ਤਾਂ ਸਾਫ਼ ਹੀ ਦਿਖਾਈ ਜਾਂਦਾ। ਇੰਨਾ ਕੁ ਤਾਂ ਤੁਹਾਨੂੰ ਪਤਾ ਟ੍ਰੈਫਿਕ ਹੁੰਦਾ ਇਹ ਆ। ਹੁਣ ਟ੍ਰੈਫਿਕ ਨਾਲੇ ਇੰਨਾ ਕੁ ਹੈਗਾ, ਪਰ ਇਹ ਉਨੀ ਸਪੀਡ ਤੇ ਤੁਰਿਆ ਜਾਂਦਾ ਹੈਗਾ। ਮੰਨ ਲਓ 55 ਦਾ ਜ਼ੋਨ ਹੈ, 60 62 ਤੇ ਤੁਰੇ ਜਾਂਦੇ ਆ ਸਾਰੇ, ਕੋਈ ਸੀਨ ਨਹੀਂ ਹੈਗਾ ਉਦਾਂ ਦਾ। ਇਹ ਕਹਿੰਦੇ ਪਹਿਲੀ ਉੱਡੀ ਫੁਰ, ਦੂਜੀ ਉੱਡੀ ਫੁਰ। ਆ ਸਕੇਲ ਤੇ ਬਾਈਪਾਸ ਆ ਗਿਆ। ਚੱਲ 30 ਕਿਲੋਮੀਟਰ ਬਾਅਦ ਦੂਜੇ। ਵੈਸੇ ਆਪਾਂ ਨੂੰ ਤਾਂ ਚੱਕਰ ਨਹੀਂ, ਸਾਰਾ ਵੇਟ ਵੂਟ ਆਪਣਾ ਅੱਜ ਜਮਾ ਓਕੇ ਆ। ਲਾਸਟ ਵੀਕ ਉਹ ਸੀਗਾ ਓਵਰ ਸੀਗਾ ਹਨਾ, ਉਦੋਂ ਵੀ ਚੱਲ ਆਪਾਂ ਨੂੰ ਬਾਈਪਾਸ ਹੀ ਆ ਗਿਆ ਸੀਗਾ। ਆਹ ਬਹੁਤ ਵਧੀਆ ਇਹਦਾ ਫਾਇਦਾ ਨਾ ਬੁੱਕ ਦਾ। ਹੁਣ ਜਿਵੇਂ ਆ ਦੇਖੋ ਬਾਈਪਾਸ ਜਗੀ ਜਾਂਦਾ ਗਾ, ਹੁਣ ਅੰਦਰ ਦੀ ਲੰਘਣਾ ਟਾਈਮ ਬਹੁਤ ਖਰਾਬ ਹੁੰਦਾ। ਨਾਲੇ ਇਹਨਾਂ ਨੇ ਵੀ ਇਹ ਤਾਂ ਹੀ ਚਲਾਏ ਵਿਆ, ਇਹਨਾਂ ਨੂੰ ਸੌਖਾ ਗਾ। ਮੰਨ ਲਓ ਹੁਣ ਅੰਦਰ ਆਪਣਾ ਸਾਰਾ ਬਾਇਓਡਾਟਾ ਜਾ ਵੜਦਾ ਇਹਨਾਂ ਕੋਲੇ, ਉੱਥੇ ਹੀ ਉਂਗਲ ਮਾਰ ਦਿੰਦੇ ਆ ਇਹ। ਨਹੀਂ ਉਹ ਸਾਰਾ ਰਾਜ ਪਵੇ ਕੈਨੇਡਾ ਦੀਆਂ ਸਕੇਲਾਂ ਤੇ ਵੀ। ਹੁਣ ਤਾਂ ਚੱਲ ਆਉਣ ਲੱਗ ਗਿਆ, ਅੱਗੇ ਨਹੀਂ ਸੀ ਆਉਂਦਾ। ਉੱਥੇ ਚੱਲ ਰੋਡ ਤੇ ਨਹੀਂ ਸਾਈਨ ਲੱਗੇ, ਜਿਵੇਂ ਆਹ ਸਕੇਲਾਂ ਦੋਨਾਂ ਤੇ ਇਹ ਤੇ ਹੈ ਨਹੀਂ ਰੋਡ, ਹਾਂ ਦੋਨਾਂ ਤੇ ਹੈ ਨਹੀਂ ਰੋਡ ਤੇ ਸਾਈਨ। ਤੇ ਕੈਨੇਡਾ ਇਹਦਾ ਕੱਲੀਆਂ ਫਲੈਸ਼ ਵਾਲੀਆਂ ਹੀ ਜਗਦੀਆਂ ਹੁੰਦੀਆਂ, ਉੱਧਰ ਵੀ ਹੈ ਨਹੀਂਗੇ। ਗਾਂਹ ਨੂੰ ਭਲਾ ਖੋਲ ਦੇਣ। ਵੀ ਹਿਸਾਬ ਲਾ ਲਓ ਲੰਡਨ ਵਾਲੀ ਸਭ ਤੋਂ ਡੇਂਜਰ ਸਕੇਲ ਆ ਜਾਂ ਥੰਡਰ ਬੇ ਵਾਲੀ। ਤੇ ਆਪਾਂ ਨੂੰ ਪਿਛਲੇ ਵੀਕ ਦੀ ਗੱਲ ਹੀ ਆ, ਮਤਲਬ ਦੋਨਾਂ ਸਕੇਲਾਂ ਦੀ ਬਾਈਪਾਸ ਆਇਆ ਉਹਨਾਂ ਤੇ। ਨਾ ਦੇਖੋ ਐ ਜੇ ਆਉਂਦੇ ਆ ਸਕੇਲਾਂ ਦੇ ਉੱਤੋਂ ਦੀ। ਫੋਰ ਵੇ ਫਲੈਸ਼ਰ ਔਨ ਕਰਤੇ, ਮੈਂ ਕਿਹਾ ਚੱਲ ਵਿਚਾਲੇ ਜੇ ਖੜਾ ਟਰੱਕ ਤੇ ਵਾਲਮਾਰਟ ਆ ਗਿਆ ਤੇ ਇਹਦੇ ਮਗਰ ਹੀ ਹੈਗਾ ਆਪਣਾ ਉਹ ਕੀ ਆ ਦੂਜਾ ਮੱਖਣੀ ਵਾਲਾ ਸਟੋਰ ਆਪਣਾ, ਕੀ ਨਾਂ ਉਹਦਾ ਯਾਰ, ਨਾਂ ਹੀ ਭੁੱਲ ਗਿਆ ਮੈਂ ਤਾਂ ਦੱਸ। ਗਾਰਡਨ ਫੂਡ। ਪਹਿਲਾਂ ਇੱਥੇ ਜਾ ਕੇ ਅੱਗੇ ਇਧਰ ਗਰੋਸਰੀ ਵਾਲੀ ਸਾਈਡ ਤਾਂ ਨਹੀਂ ਹੋਣਾ, ਦੂਜੀ ਸਾਈਡ ਹੋਊਗਾ ਮੇਰੇ ਹਿਸਾਬ ਨਾਲ। ਦੇਖਦੇ ਆ ਕੀ ਮਿਲਦਾਗਾ, ਮਿਲ ਤਾਂ ਜਾਣਾ ਹੀ ਇੱਥੋਂ ਤਾਂ ਵਾਲਮਾਰਟ ਤਾਂ ਮੇਰੇ ਹਿਸਾਬ ਨਾਲ। ਇੱਥੋਂ ਲੈ ਕੇ ਆਉਣੇ ਆ, ਚੂਹੇ ਦਾ ਕੰਮ ਕਰਦੇ ਆ ਹੱਲ ਪੱਕਾ। ਆ ਮਿਲਿਆ ਯਾਰ ਇੱਕ ਹੋਰ ਆ ਮੈਨੂੰ, ਉਹ ਕਹਿੰਦਾ ਨਹੀਂ ਰਹਿਣ ਦੇ, ਉਧਰੋਂ ਦੇਖ ਲੈ ਪਏ ਤਾਂ ਬਹੁਤ ਆ। ਮੈਂ ਕਿਹਾ ਆਹ ਚੱਕਿਆ, ਦੇਖਦੇ ਆ ਜੇ ਇਹ ਚ ਆਉਂਦਾ ਕਿ ਨਹੀਂ। ਬਣੂ ਗੱਲ।
ਲੈ ਤਾਂ ਆਂਦਾ ਹਨਾ ਟਰੈਪ, ਦੋ ਲਿਆਂਦੇ ਆ ਤੇ ਲਾਵਾਂਗੇ ਇਹਨੂੰ ਆਪਾਂ ਜਦੋਂ ਉੱਥੇ ਟਰੱਕ ਰੁਕਿਆ ਪਿਆ ਹੋਇਆ ਵੀ ਸੌਣ ਲੱਗੇ, ਕਿਉਂਕਿ ਦਿਨੇ ਤਾਂ ਐਵੇਂ ਕਹਿੰਦਾ ਆਪਾਂ ਦੇਖਿਆ ਹੀ ਨਹੀਂ ਉਹਨੂੰ ਚੂਹੀ ਨੂੰ। ਕੀ ਆ ਰਾਤ ਨੂੰ ਫਸ ਫੂਸ ਜੇ ਪਤਾ ਲੱਗ ਜੂਗਾ, ਨਹੀਂ ਫਿਰ ਵਿਨੀਪੈਗ ਜਾ ਕੇ ਲੱਭਣੀ ਪਊਗੀ ਟਰੱਕ ਚੋਂ। ਹੁਣ ਪਤਾ ਨਹੀਂ ਬੱਚੇ ਬੁੱਚੇ ਵੀ ਨਾ ਉਹਨੇ ਦੇਤੇ ਹੁਣ, ਖਬਰਾਂ ਕਿੱਦਾਂ ਕਦੀ ਵਿੱਚ ਫਿਰਦੀ ਆ, ਕਿਉਂਕਿ 2 ਵੀਕ ਹੋ ਗਿਆ ਟਾਵਲ ਨੂੰ ਵੀ ਉਹਨੂੰ, ਪਿਛਲੇ ਵੀਕ ਦੀ ਗੱਲ ਆ, ਉਹ ਚੇਂਜ ਕੀਤਾ ਆਪਾਂ। ਬਾਕੀ ਜਾ ਕੇ ਪਤਾ ਲੱਗੂਗਾ ਅੱਜ ਰਾਤ ਨੂੰ ਵੀ ਫਸਦੀ ਹੈ ਕਿ ਨਹੀਂ ਇਹਦੇ 'ਚ। ਉਹਨੇ ਤਾਂ ਮੈਨੂੰ ਗੋਰੇ ਨੇ ਕਿਹਾ ਸੀਗਾ ਜਿਹੜਾ ਅੰਦਰ ਕੰਮ ਕਰਦਾ, ਕਹਿੰਦਾ ਇੱਕ ਹੋਰ ਇੱਥੇ ਲੋਕੇਸ਼ਨ ਆ, ਉੱਧਰ ਦੇਖਿਆ ਉਹਦੀ ਅੰਮਾ। ਚੱਲ ਯਾਰ ਹੁਣ ਕਿਹੜਾ ਇੰਨੀ ਵਾਰ ਤੁਰ ਕੇ ਉਹ ਇੱਥੋਂ 1.5 ਕਿਲੋਮੀਟਰ ਹੈਗਾ ਸੀ। ਮੈਂ ਕਿਹਾ ਇੱਥੋਂ ਟਰਾਈ ਕਰ ਲੈਨੇ ਆ। ਇੱਥੇ ਦੁਬਾਰੇ ਕਿੱਥੇ ਰੁਕਾਂਗੇ, ਇਹਨਾਂ ਦੇ ਵੀ ਮੱਖਣੀ ਵੀ ਚੱਕ ਹੀ ਲਿਆਉਣੇ ਗੋਰਡਨ ਫੂਡ ਵਾਲਿਆਂ ਦੇ। ਬਹੁਤ ਟਰੱਕ ਆ ਕੇ ਰੁਕਦੇ ਆ। ਮੋਸਟਲੀ ਮੈਂ ਜਿਵੇਂ ਦੱਸਦਾ ਨਾ, ਜ਼ਿਆਦਾ ਬੰਦੇ ਇੱਥੋਂ ਗਰੋਸਰੀ ਗਰੂਸਰੀ ਚੱਕਦੇ ਆ ਜਾਂ ਹੋਰ ਹਨਾ। ਆ ਨਾਲ ਹੀ ਬੈਸਟ ਬਾਏ ਵੀ ਹੈਗਾ, ਵਾਲਮਾਰਟ ਹੋ ਗਿਆ, ਗੋਰਡਨ ਫੂਡ ਹੋ ਗਿਆ, ਹੋਮ ਡਿਪੂ ਵੀ ਇੱਥੇ ਨੇੜੇ ਹੀ ਹੈਗਾ। ਹਾਲੇ ਬਾਈ ਵੀ ਮੱਖਣੀ ਚੱਕੀ ਆਉਂਦਾ। ਖੜਵਾਂਜੀ ਨੇ ਇੰਡੀਕੇਟਰ ਕਿੱਥੋਂ ਲਾਇਆ ਤਾਂ ਕਿੰਨੇ ਕੱਟ ਆਉਂਦੇ ਆ ਤੇ ਬੰਦੇ ਨੂੰ ਐਂ ਲੱਗੂ ਵੀ ਇਹਨੇ ਮੁੜਨਾ ਹੈਗਾ। ਯਾਰ ਬਿਨ ਹੀ ਹੈ ਨਹੀਂ ਇੱਥੇ, ਹਲਾ ਇਹ ਕਿਵੇਂ ਹੋ ਗਿਆ? ਨਹੀਂ ਭਾਈ, ਵਾਪਸ ਮੁੜਦੇ ਹੋਏ ਚੱਕ ਲਾਂਗੇ। ਹੈਂ, ਇਹ ਕਿਵੇਂ ਹੋ ਗਿਆ? ਆ ਜਾਓ ਫਿਰ, ਕਹਿੰਦੇ ਵੀ ਮਾਖਣੀ ਵਾਲੇ, ਮਾਖਣੀ ਵਾਲੇ। ਮਤਲਬ ਅੱਧਾ ਕੈਨੇਡਾ ਇੱਥੋਂ ਹੀ ਚੱਕਦਾ ਜਿਹੜੇ ਟਰੱਕਾਂ ਤੇ ਆਉਂਦੇ ਆ ਸਾਰੇ ਭਰਾ। ਵਾਹ, ਸੁਣਦਾ ਮਿਊਜ਼ਿਕ ਆ ਪਈ। ਓ ਵਾਹ, ਸਤਾਈਆਂ ਦੀ ਸਾਰੀ ਓਏ ਇੰਨੇ ਤੋਂ। ਵਾਹ ਵੀ, ਆਹ ਤਾਂ ਗੱਲ ਹੀ ਬਣ ਗਈ ਸ਼ੇਰੋ। ਆਹ ਠੰਡਾ ਠੰਡਾ, ਇਹਦਾ ਮਜ਼ਾ ਹੀ ਆ ਗਿਆ। ਸੇਲ ਤੇ ਲੱਗੀ ਵੀ ਆ, ਦੇਣੇ ਤਾਂ ਆਪਾਂ ਕੈਸ਼ ਹੀ ਆ। ਫਰੂਟ ਨਾ ਚੱਕ ਲਗੇ ਯਾਰ। ਆਪਾਂ ਨੂੰ ਪਈ ਆ 26 ਡਾਲਰ 99 ਸੈਂਟ, ਵੀ 27 ਡਾਲਰਾਂ ਦੀ। ਤੇ ਅੱਗੇ ਸਗੋਂ ਮਹਿੰਗੀ ਪੈਂਦੀ ਹੁੰਦੀ ਐ, ਇਦੋਂ 4-5 ਡਾਲਰ ਸਸਤੀ ਪਈ ਆ USD। ਮੇਰੇ ਹਿਸਾਬ ਨਾਲ 30-32 ਡਾਲਰਾਂ 'ਚ ਕੋਈ ਮਾੜੀ ਨਹੀਂ ਯਾਰ ਕੈਨੇਡੀਅਨ 'ਚ ਇੰਨੀ ਮਾਖਣੀ, ਤਾਂ ਹੀ ਖਣੀਆਂ ਦੀ ਖਾਂਦੇ ਬਾਹਲੀ ਆ। ਮਤਲਬ ਮਹੀਨਾ ਹੋਇਆ ਨਹੀਂ ਹੋਣਾ ਕਿ ਹੋ ਗਿਆ ਹੋਊਗਾ ਜਦੋਂ ਮੈਂ ਲੈ ਗਿਆ ਲਾਸਟ ਟਾਈਮ, ਆਪਾਂ ਵੀਡੀਓ ਵੀ ਬਣਾਈ ਸੀ ਇੱਥੇ ਹੀ। ਮਤਲਬ ਮਹੀਨਾ ਹੋਣ ਵਾਲਾ ਹੀ ਹੋ ਗਿਆ, ਦੁਬਾਰੇ ਫੇਰ ਚੱਕਤਾ ਕੰਮ।
ਮੱਖਣੀ ਖਾਓ ਵੀਰੇ, ਮੱਖਣੀ। ਆਹ ਟਰੱਕ ਸੁਬਾਹ ਜਦੋਂ ਆਪਾਂ ਲਵ ਤੋਂ ਤੁਰੇ ਆਏ ਬਾਈ ਉੱਥੇ ਵੀ ਖੜਾ ਸੀਗਾ। ਇਹ ਮੈਂ ਇੱਥੋਂ 2 ਮਿੰਟ ਪਹਿਲਾਂ ਹੀ ਤੁਰਿਆ ਸੀ, ਇੱਥੇ ਵੀ ਬਾਅਦ ਚ ਆਇਆ 2 ਮਿੰਟ। ਮੈਂ ਤਾਂ ਸਗੋਂ ਐਗਜ਼ਿਟ ਮਿਸ ਕਰ ਗਿਆ ਸੀਗਾ, ਫਿਰ ਅਗਲੇ ਤੋਂ ਜਿੱਥੇ ਫਲੈਂਗ ਜੇ ਤੇ ਨਹੀਂ ਰੁਕਦੇ ਹੁੰਦੇ ਉਹ ਤੋਂ ਵਾਪਸ ਮੁੜ ਕੇ ਆਇਆ। ਐ ਫਰਿੱਜ ਲੱਦਣੀ ਪੈ ਗਈ ਸਾਰੀ, ਉਹ ਜਾਲੀ ਜੂਲੀ ਕੱਢ ਕੇ ਉਹ ਥੱਲੇ ਮੱਖਣੀ ਰੱਖ ਕੇ ਹੇਠਾਂ ਉੱਤੇ ਸਮਾਨ ਸਾਰਾ। ਹੁਣ ਤੁਰੇ ਜਾਂਦੇ ਤੇ ਖੁੱਲ ਜੇ ਨਿਕਲੀਏ। ਕਿੰਨੇ ਮਿੰਟ ਆਫ ਪੈ ਗਈ? 40 ਮਿੰਟ ਲੱਗ ਗਏ ਆਪਾਂ ਨੂੰ ਇੱਥੇ ਪੂਰੇ। ਚਲੋ ਭੱਜੋ ਹੁਣ। ਵੈਦਰ ਟਰੱਕ ਸ਼ੋ ਕਰੀ ਜਾਂਦਾ 15। ਚੱਲ ਖੜੇ ਚ ਟਰੱਕ 'ਚ ਗਰਮੈਸ਼ ਬਣ ਗਈ, ਉਹ 10 ਪਲੱਸ ਹੈਗਾ ਇੱਥੇ। ਉਧਰ ਹੀ ਸਨੋ ਮਿਲੂ ਆਪਾਂ ਨੂੰ ਬਾਰਡਰ ਲਾਗੇ ਜਾ ਕੇ ਮੇਰੇ ਹਿਸਾਬ ਨਾਲ, ਪਿੰਡ ਸਰ ਦੇ ਉਧਰ ਉਧਰ ਨੂੰ ਜੇ ਮਿਲੀ ਤਾਂ। ਕੀ ਆ ਵਿਚਾਰ ਹੈ ਜੇ ਟਰੱਕ ਸਾਫ਼ ਹੀ ਰਹਿ ਜੇ ਸਾਡਾ। 300 ਕਿਲੋਮੀਟਰ ਆ। ਮੈਂ ਦੂਗਾ ਮਾਰਸ਼ਲ ਵਾਲੇ ਤੇ ਰੁਕਾਂਗੇ, ਜਿੰਨਾ ਕੁ ਤੇਲ ਘੱਟ ਆ ਉੱਥੋਂ ਭਰਾ ਕੇ ਹਨਾ ਆਪਦਾ ਨਿਕਲ ਜਾਂਗੇ ਅੱਗੇ ਨੂੰ। Come come. Welcome. ਗੋਰਾ ਖੜਾ ਸੀਗਾ ਯਾਰ, ਉਹ ਆਪਣੇ ਕੋਲੇ ਚੇਂਜ ਹੀ ਇੰਨੇ ਚਿਰ ਦੀ ਪਈ ਆ, ਮੈਂ ਚੱਲ ਦੇ ਦੇ, ਆਪਾਂ ਅੰਡੇ ਚੱਕਣੇ ਹੁੰਦੇ ਆ ਊਂ ਚੱਕ ਲਾਂਗੇ। ਫੇਰ ਵੀ ਯਾਰ ਖਬਰਾਂ ਵਿਚਾਰਾ ਕੀ ਮਜਬੂਰੀ ਨੂੰ ਖੜਾ ਹਨਾ, ਜਿੰਨੇ ਮੈਂ ਉਹਦੇ ਚ ਅੱਧੇ ਸਾਰੇ ਦੇ ਤੇ ਇੰਨੇ ਸਾਰੇ ਉਹਨੂੰ। ਕੋਈ ਪਤਾ ਨਹੀਂ ਕਿਸੇ ਦੀ ਕੀ ਮਜਬੂਰੀ ਆ, ਕਿਹਦਾ ਜੀ ਕਰਦਾ ਹੁੰਦਾ ਰੋਡ ਤੇ ਖੜ ਕੇ ਮੰਗਣ ਨੂੰ।
In 400 meters, turn right on Pipestone Road, then take the first left.
ਨਾਲੇ ਉਹ ਵਿਚਾਰੇ ਨੇ ਇਕੱਲਾ Board ਚੱਕਿਆ ਹੋਇਆ ਤੇ ਉਹ ਊਂ ਨਹੀਂ ਆਇਆ, ਮੈਂ ਟਰੱਕ ਰੋਕੇ ਤਾਂ ਮੈਂ ਸੱਦਿਆ ਵੀ ਉਹਨੂੰ ਕੰਮ ਕਹਿ ਕੇ ਹਨਾ। ਤੇ ਚਲੋ ਪਰਮਾਤਮਾ ਭਲਾ ਕਰੇ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਹਨਾ ਵੀ ਕਿ ਆਪਦਾ ਜਲੂਸ ਕਢਾਵੇ। ਮਜਬੂਰੀਆਂ ਹੁੰਦੀਆਂ, ਰੱਬ ਦੀ ਮਰਜ਼ੀ ਹੁੰਦੀ ਆ ਹਨਾ। ਕੋਈ ਨਸ਼ੇ 'ਚ ਲੱਗ ਜਾਂਦਾ, ਕੋਈ ਰੁਲਦਾ ਫਿਰਦਾ ਹਨਾ, ਕੋਈ ਸੜਕਾਂ ਤੇ ਸੌਈ ਜਾਂਦਾ ਗਾ।
Turn right at the traffic light, then take the first left.
ਚੱਲ ਕੁਛ ਕੁ ਹੁੰਦੇ ਹੋਣਗੇ ਜਿਨ੍ਹਾਂ ਨੇ ਬਿਜ਼ਨਸ ਬਣਾਏ ਵੇ ਆ, ਉਹ ਚੀਜ਼ ਹੋਰ ਹੁੰਦੀ ਹੈ। ਬਿਜ਼ਨਸ ਵਾਲਾ ਬੰਦਾ ਨਹੀਂ ਸੀ ਇਹ, ਲੱਗਦਾ ਵੀ ਜਿਵੇਂ ਪਹਿਲਾਂ ਚੰਗਾ ਭਲਾ ਹੁੰਦਾ ਉਹ, ਕਿਉਂਕਿ ਉਹਦੀ ਟੌਰ ਤੋਂ ਲੱਗਦਾ ਸੀਗਾ। ਉਹ ਤਾਂ ਬਾਹਲੇ ਸੜੇ ਪਲੇਵੇ ਬਣ ਕੇ ਖੜਦੇ ਹੁੰਦੇ ਜਾਣ ਕੇ ਲੈਣ ਦੇ ਮਾਰੇ ਭੀਖ, ਵੀ ਉਹਨਾਂ ਨੂੰ ਉਨੀ ਜ਼ਿਆਦਾ ਮਿਲਦੀ ਆ। ਇਹ ਉਦਾਂ ਦਾ ਤਾਂ ਨਹੀਂ ਸੀ ਵਿਚਾਰਾ। ਸਟਾਰਬਕ ਵੀ ਆ ਸੱਚ ਇੱਥੇ ਬਾਬਿਓ। ਸਾਹਮਣੇ ਰੇਂਜ ਰੋਵਰ ਵਾਲਾ ਰੁਕਿਆ ਸੀ ਕੋਈ ਆ ਕੇ, ਉਹਨੇ ਵੀ ਕੀਤਾ ਵੀ ਵਧੀਆ ਕੀਤਾ, ਇਹਨੂੰ ਦੇ ਦੇ ਪੈਸੇ।
Turn left on I-94 East.
ਦੂਜੀ ਸਾਈਡ ਖੜਾ ਸੀਗਾ ਸਟਾਪ ਸਾਈਨ ਤੇ। ਇਹ ਤੁਹਾਨੂੰ ਯਾਦ ਹੋਵੇ ਜਦੋਂ ਲਾਸਟ ਟਾਈਮ ਵੀ ਆਪਾਂ ਮੱਖਣੀ ਚੱਕੀ ਆ, ਮੈਂ ਉਦੋਂ ਵੀ ਗੱਲ ਕੀਤੀ, ਮੈਂ ਕਿਹਾ ਯਾਰ ਉਹ ਚੇਂਜ ਘਰੇ ਪਈ ਆ, ਜੇ ਹੁੰਦੀ ਤਾਂ ਇਹਨੂੰ ਦੇ ਦਿੰਦੇ। ਇਹ ਨਾ ਟਰੱਕ ਸਟਾਪ ਬਾਹਲਾ ਬਿਜੀ ਰਹਿੰਦਾ ਹੈਗਾ ਮਾਰਸ਼ਲ ਵਾਲਾ, ਤੇ ਬਾਰਡਰ ਇੱਥੋਂ 170 ਕਰਾਇਆ ਜਾਂਦਾ, ਐਂਡ ਵਾਲਾ ਹੀ ਇੱਕ ਹਿਸਾਬ ਦਾ। ਤੇ ਮੈਂ ਜਦੋਂ ਆਇਆ ਇਹੀ ਆਇਲ ਵਿਹਲੀ ਹੋਈ ਸੀ, ਟਰੱਕ ਜਾਂ ਮੂਵ ਵੀ ਹੋਈ ਜਾਂਦਾ ਸੀ, ਮੈਂ ਤਾਂ ਉਹਦਾ ਮਗਰ ਆ ਗਿਆ ਇਹਦੇ, ਮੈਂ ਹੀ ਲਾਉਣਾ ਸੀ, ਉਹ ਵਿਹਲਾ ਸੀ ਨਾ ਪਿੱਛੇ ਤੋਂ ਆਈ। ਉਹ ਲੈਫਟ ਵਾਲਾ ਗੋਰਾ ਖੜਾ ਸੀ, ਉਹ ਉਹਨੇ ਇੱਧਰ ਨੂੰ ਕਟਾਈ ਜੀ ਕੀਤੀ, ਉਦੋਂ ਨੂੰ ਮੈਂ ਟਰੱਕ ਆ ਗਿਆ ਮੂਹਰੇ, ਗੋਰਾ ਮੇਰੇ ਕੰਨੀ ਵੱਟ ਜਿਹਾ ਕਰੀ ਜਾਵੇ ਝਾਕਦਾ। ਮੈਂ ਵੀਰੇ ਟਾਈਮ ਹੁੰਦਾ ਉਹ ਅਸੀਂ ਚੱਕ ਗਏ, ਤੁਸੀਂ ਰਹਿ ਗਏ, ਹੁਣ ਅਸੀਂ ਕੀ ਕਰ ਸਕਦੇ ਹਾਂ ਵੀਰ ਜੀ। ਕੱਲ ਨਾ ਕਿਤੇ ਤੇਲ ਭਰਾ ਕੇ ਮੈਂ ਰਸੀਦ ਤੇ ਆਪਣਾ ਉਹ ਕਾਰਡ ਦੋਨੇ ਫਿਊਲ ਵਾਲੇ ਉਹਦੇ 'ਚ ਹੀ ਪਾ ਕੇ ਭੁੱਲ ਗਿਆ, ਲੋਅਰ ਦੀ ਜੇਬ 'ਚ, ਦੂਜੇ ਦੀ 'ਚ ਹਨਾ, ਮੋਟੇ ਦੀ 'ਚ। ਉਹ ਮੈਂ ਭਰਾਵਾ ਸਾਰਾ ਟਰੱਕ ਫਰੋਲਿਆ, ਫੇਰ ਮੈਨੂੰ ਚੇਤਾ ਆਇਆ ਮੈਂ ਕੱਪੜੇ ਦਾ ਚੈੱਕ ਕਰਾਂ, ਉਹ ਜੋ ਮੈਂ ਲੱਭਿਆ ਤੇ ਉਹਦੇ 'ਚ ਹੀ ਪਏ ਸੀਗੇ। ਨਿੱਕੀ ਜਿਹੀ ਕਿੱਡੀ ਸੋਹਣੀ ਕਾਰ ਆ ਹਨਾ। ਲੈ ਆਇਆ ਵੀ ਨਹੀਂ ਅੰਦਰੋਂ ਤੇ ਆਪਾਂ ਤਾਂ ਫਿਰ ਤਕੜੇ ਪਾ ਕੇ ਟਾਈਮ ਨਾਲ ਹੀ ਮੁੜੇ ਆਏ ਆ। ਬਾਹਰ ਰਸੀਦ ਸਾਂਭ ਕੇ ਰੱਖ ਦਗੇ, ਫੇਰ ਨਾ ਉਹੀ ਕੰਮ ਹੋ ਜੇ। ਸਟਾਰਟਿੰਗ 'ਚ ਮੈਂ ਆ ਵੀ ਬਹੁਤ ਖਾਧੇ ਆ, ਹੁਣ ਉਹ ਦੂਜੇ ਖਾ ਲਈਦੇ ਆ ਸੈਂਡਵਿਚ ਜੇ। ਇਹ ਰੋਲ ਹੁੰਦੇ ਆ, ਰੈਪ ਨਹੀਂ ਕਹਿੰਦੇ ਆਪਾਂ ਇੰਡੀਆ ਖਾਂਦੇ ਹੁੰਦੇ ਸੀ ਜਿਹੜੇ ਬਠਿੰਡੇ ਅਜੀਤ ਰੋਡ ਵਾਲੇ, ਉਹ ਚੀਜ਼ ਤਾਂ ਨਹੀਂ ਬਣਦੀ ਇਹਨਾਂ ਤੋਂ, ਐਵੇਂ ਕਹਿਦਾ ਟਾਈਮ ਪਾਸ ਹੁੰਦਾ ਚੱਲ ਵਧੀਆ। ਇਹਦੇ 'ਚ ਕੀ ਆ, ਆਹ ਹੈਗਾ ਹੁਣ ਜਿਵੇਂ ਇਹਦੇ 'ਚ ਰੋਟੀ ਜੀ ਆ ਤੇ ਨਾਲ ਇਹਦੇ ਆਪਣਾ ਉਹ ਐਡ ਕੀਤਾ ਹੋਇਆ, ਕੀ ਨਾਲ ਲੈਂਦੇ ਹੁੰਦੇ ਆ, ਆਂਡੇ ਆ, ਠੀਕ ਆ, ਤੇ ਨਾਲ ਆਲੂ ਆ, ਬਾ ਮਾੜਾ ਮੋਟਾ ਹੋਰ ਚੀਜ਼ ਆ ਵੀ ਵਧੀਆ ਢਿੱਡ ਭਰਨ ਨੂੰ। ਜੇ ਨਹੀਂ ਹੈਵੀ ਖਾਣਾ ਆਹ ਖਾ ਲਓ, ਆਪਾਂ ਨੂੰ ਫ੍ਰੀ ਆ ਪੁਆਇੰਟਾਂ ਤੇ। ਅਮਰੀਕਾ 'ਚ ਇਹ ਨਹੀਂ ਆਇਆ ਭੁੱਖਾ ਨਹੀਂ ਮਰਦਾ ਬੰਦਾ।
ਖਾਸ ਕਰਕੇ ਲੱਭ ਤੇ। ਟੀਏ ਦਾ ਵੀ ਕਹਿੰਦੇ ਕੰਮ ਘੈਂਟ ਆ, ਉਹ ਪੁਆਇੰਟ ਨਹੀਂ ਦਿੰਦੇ ਉਹਨਾਂ ਦੇ, ਜੇ ਫਿਊਲ ਪਵਾਉਣੇ ਆਪਣੀ 200 ਗੈਲਨ, ਡੇਲੀ ਇੱਕ ਮੀਲ ਦਿੰਦੇ ਆ proper ਖਾਣ ਨੂੰ।
Turn right on I-94 Business Loop, then take the first right.
ਸ਼ਾਵਰ ਉਹਨਾਂ ਦਾ ਹੀ ਬਾਬੇ ਬਾਹਲੇ ਸਿਰ ਆ ਗਏ। 6 ਕਿਲੋਮੀਟਰ ਰਹਿ ਗਿਆ ਜਿੱਥੇ ਇੰਸਪੈਕਸ਼ਨ ਆਪਣੇ ਮੀਟ ਦੀ ਸੁਬਾਹ ਹੋਣੀ, ਰਾਤ ਨੂੰ ਜਾਂ ਲਾ ਲਓ। ਤੇ ਰਾਸ਼ ਲੱਗ ਗਿਆ ਵੀਰੇ, ਉਹ ਰਾਸ਼ ਜਮਾ ਹਾਈਵੇ ਦੇ ਉੱਤੇ ਆ, ਥੱਲੇ ਦੀ 69 ਹਾਈਵੇ ਆ ਸਾਰਾ ਆ, ਦੂਜੀ ਸਾਈਡ ਫੁੱਲ ਬਿਜੀ ਆ ਕੰਮ ਦੇਖੋ। ਇਹ ਤਾਂ ਜਮਾ ਹੀ ਰੁਕ ਗਿਆ ਓਏ। ਆਹ ਤਾਂ ਗੱਲ ਹੀ ਬਣ ਗਈ ਬਾਬਿਓ, ਨਾਲ ਤਾਂ ਅੰਦਰ ਟਰੱਕ ਲੱਗ ਗਿਆ ਆਪਣਾ। ਆਹ ਖੜਾ, ਡੋਰ ਨੰਬਰ ਦੇਤਾ ਇਹਨੇ। ਹੁਣ ਇਹ ਤਾਂ ਮਾਰਨਿੰਗ ਆ ਇਹਨਾਂ ਦਾ ਵੀ ਸਾਰਿਆਂ ਦਾ। ਚੱਲ ਅੰਦਰ ਆ ਗਏ ਯਾਰ। ਜਿਹੜੀ ਮੇਨ ਮੈਨੂੰ ਉਹ ਸੀ ਨਾ ਵੀ ਟਰੱਕ, ਮੇਨ ਆਪਾਂ ਨੂੰ ਇਹੀ ਸੀਗਾ ਵੀ ਉਹ ਜੇ ਤਾਂ ਕੁਦਰਤੀ ਖੁੱਲੇ ਮਿਲ ਗਏ ਨੇ ਤਾਂ ਬੰਦ ਹੋ ਜਾਂਦੇ ਹੁੰਦੇ ਆ। ਮੈਨੂੰ ਕਹਿੰਦਾ ਅੰਦਰ ਹੀ ਖੜਨਾ, ਮੈਂ ਕਿਹਾ ਮੈਂ ਕਿੱਥੇ ਜਾਣਾ? ਕਹਿੰਦਾ 3 ਨੰਬਰ ਤੇ ਬੈਕ ਲਾ ਲਾ। 3 ਨੰਬਰ ਕਿੱਥੇ ਆ ਇਹ? ਆਹ ਸੀਗਾ। ਕਹਿੰਦੇ ਵੀ ਟੈਂਡਮ ਕਰ ਲਓ ਜਮਾ ਪਿੱਛੇ। 2:30 ਵਜੇ ਹਿਸਾਬ ਲਾ ਲਓ ਰਾਤ ਨੂੰ। ਮੇਰੇ ਕੋਲੇ 6 ਵੱਜਣ ਵਾਲੇ ਆ, 6 ਤੇ 6 12, 8, 8.5 ਘੰਟਿਆਂ ਤਾਈਂ ਤੇ 2:30 ਵਜੇ ਮੈਂ ਜਾਊਂਗਾ। ਵਿਹਲੇ ਪਤਾ ਇਹਨਾਂ ਨੇ ਕਿੰਨੇ ਵਜੇ ਕਰਨਾ? ਸੁਬਾਹ ਦੁਪਹਿਰੇ ਕੱਲ ਨੂੰ। ਛੇਤੀ ਕਰ ਦੇਣ ਤਾਂ ਵੱਖਰੀ ਗੱਲ ਆ। ਮੇਰਾ ਐਸਟੀਮੇਟ ਇਹ ਆ। ਚੱਲ ਪਹਿਲਾਂ ਐਕਸਲ ਮੂਵ ਕਰ ਦਈਏ। 2.5 ਵਾਲੀ ਚੌਂਕੀ ਤਾਂ ਭਰਨੀ ਭਰਨੀ ਆ। ਉਹ ਇੰਨੇ ਅੱਗੇ ਸੀ ਉਹ ਟਰੱਕ, ਕਿੱਥੇ ਜਾ ਵੜਿਆ? ਉਹਦੇ ਬਰਾਬਰ ਲਾਇਆ ਸੀਗਾ, ਹਿਸਾਬ ਲਾ ਇੰਨੇ ਐਕਸਲ ਅੱਗੇ ਨੂੰ ਸੀ। ਚੂਹੇ ਦਾ ਵੀ ਹੱਲ ਕਰਨਾ ਆਪਾਂ ਸੌਣ ਤੋਂ ਪਹਿਲਾਂ ਪਹਿਲਾਂ। ਬੰਦੇ ਵੀ ਨਾ ਐਂਡ ਹੀ ਕਰਾਉਂਦੇ ਆ ਕਈ ਹਨਾ। ਇਹ ਬੰਦ ਹੋ ਗਿਆ ਹੁਣ, ਤਾਂ ਆਪਾਂ ਵੀ ਲੇਟ ਆਉਂਦੇ, ਉੱਥੇ ਹੀ ਖੜਨਾ ਪੈਣਾ ਸੀਗਾ ਬਾਹਰ। ਤੇ ਮੈਨੂੰ ਚੱਲ ਮੈਂ ਵਿੱਚ ਉਹ ਟਰੱਕ ਤੇ ਮੈਂ ਮੂਹਰੇ ਪਰਦਾ ਪਾਸੇ ਕੀਤਾ ਵੀ ਬਾਜਾਂ ਜਿਹੀਆਂ ਮਾਰੀ ਜਾਂਦੇ ਆ। ਮੈਂ ਜਾ ਵੜਿਆ ਕੋਲੇ, ਬਾਜਾਂ ਮਾਰਨ ਲੱਗ ਗਿਆ। ਅੰਕਲ ਸੀਗਾ ਹਨਾ, ਉਹ ਨਹੀਂ ਹੁੰਦੇ ਵੀ ਮੈਨੂੰ ਪਤਾ ਵਾਲੇ, ਵੀ ਮੈਨੂੰ ਪਤਾ ਹੀ ਆ, ਉਹ ਵਾਲਾ ਅੰਕਲ ਸੀਗਾ। ਵੀ ਤੂੰ ਮੈਨੂੰ ਫਿਰ ਮੈਂ ਤਾਂ ਗਾਲ ਨਿਕਲੀ, ਸੱਦਿਆ ਕਾਹਦੇ ਵਾਸਤੇ ਹਨਾ, ਜੇ ਤੂੰ ਮੇਰੀ ਸੁਣਨੀ ਨਹੀਂ।
ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਆਹ ਜਿਹੜਾ ਡੋਰ ਆ ਇਹਦੇ ਨੇੜੇ ਟਰੱਕ ਲੈ ਕੇ ਆਈਂ। ਮੈਂ ਕਿਹਾ ਕਾਹਤੋਂ? ਅਖੇ ਡੋਰ ਖੋਲ੍ਹੀ। ਮੈਂ ਕਿਹਾ ਮੈਂ ਕਾਹਤੋਂ ਖੋਲਾਂ, ਅਨਲੀਗਲ ਚੀਜ਼ ਆ ਇਹ, ਕਰ ਹੀ ਨਹੀਂ ਸਕਦੇ ਤੇ ਨਾ ਹੀ ਖੋਲੇ, ਉਹਨਾਂ ਦਾ ਲੌਕ ਲਾਇਆ ਹੋਇਆ ਹੁੰਦਾ ਗਾ। ਮੈਂ ਕਿਹਾ ਅੰਕਲ ਇਹ ਸੁਬਾਹ ਆਊਗਾ ਵੀ 12-1 ਵਜੇ, ਉਹ ਤਾਂ ਮੈਨੂੰ ਪਤਾ। ਤੇ ਜੇ ਤੈਨੂੰ ਪਤਾ ਅੰਕਲ ਤੇ ਤੂੰ ਨਾਲ ਤਾਂ ਮੈਂ ਸਪੈਸ਼ਲ ਇੱਥੋਂ ਟਰੱਕ ਚੋਂ ਗਿਆ ਨਾ, ਸੌਰੀ ਫੋਨ ਹੀ ਡਿੱਗ ਪਿਆ। ਵੀ ਮੈਂ ਸਪੈਸ਼ਲ ਹੈ ਨਾ ਕੱਪੜੇ ਪਾ ਕੇ ਟਰੱਕ ਚੋਂ ਗਿਆ ਗਾ, ਤੂੰ ਮੇਰੀ ਤਾਂ ਇੱਜ਼ਤ ਕਰ। ਅੰਕਲ ਇੰਨੇ ਵਜੇ ਆਊਗੀ ਆ ਹਨਾ, ਵਾਹਵਾ ਏਜ ਦਾ ਗਾ, ਮੁੰਨੇ ਜਿਹੇ ਮੂੰਹ ਵਾਲਾ। ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਨੂੰ ਪਤਾ। ਤੇ ਫਿਰ ਤੂੰ ਮੈਨੂੰ ਕਾਹਤੋਂ ਸੱਦਿਆ? ਮੈਂ ਇੱਥੋਂ ਗਿਆ, ਉੱਥੇ ਗੇਟ 'ਚ ਖੜੇ ਜੰਗਲੇ 'ਚ ਹਨਾ, ਵਾਜਾਂ ਮਾਰੀ ਜਾਂਦੇ। ਚੱਲ ਮੈਂ ਪਰਦਾ ਪਾਸੇ ਕਰਕੇ ਦੇਖਿਆ, ਮੈਂ ਆਪਣਾ ਭੈਣ ਭਾਈ ਹੁੰਦਾ, ਹੈਲਪ ਦੀ ਲੋੜ ਹੁੰਦੀ ਆ, ਮੈਂ ਫੇਰ ਤਾਂ ਕਰਕੇ ਜਾ ਵੜਿਆ ਹਨਾ। ਆਹ ਡੋਰ ਲੱਗਿਆ ਹੋਇਆ, ਬਹੁਤ ਉੱਚਾ ਡੋਰ ਆ ਇਹ, ਤਾਂ ਤਾਂ ਹੀ ਟਰੱਕ ਤੋਂ ਵੀ ਉੱਚਾ, ਪ੍ਰੋਪਰ ਲੌਕ ਲਾਏ ਹੋਏ ਆ। ਪਹਿਲੀ ਗੱਲ ਤਾਂ ਉਹ ਐਡਾ ਐਡਾ ਲਿਖਿਆ ਹੋਇਆ do not enter, ਜਿੱਥੇ ਮੇਰੀ ਉਂਗਲ ਆ ਨਾ, do not enter ਦਾ ਮਤਲਬ ਕੀ ਹੁੰਦਾ ਵੀ ਤੈਨੂੰ ਐ ਨਹੀਂ ਪਤਾ ਅੰਕਲ? ਤੈਨੂੰ ਮੈਂ ਅੰਦਰ ਲੰਘਾਦਾ, ਥਾਂ ਥਾਂ ਤੇ ਕੈਮਰੇ ਲੱਗੇ ਆ, ਐਡਾ ਤਗੜਾ ਬਾਰਡਰ ਦਾ ਕੰਮ ਆ ਇਹ, ਠੀਕ ਆ। ਇੱਥੋਂ ਲੋਡ ਸਾਰਾ ਕੁਝ ਹੋ ਕੇ ਨਿਕਲਣਾ ਗਾ, ਫੇਰ ਬਾਰਡਰ ਕਲੀਅਰ ਹੋਣਾ। ਅੱਛਾ ਉਹਦੇ 'ਚ ਮੈਂ ਤੈਨੂੰ ਵਾੜਦਾ, ਪਹਿਲੀ ਗੱਲ ਤਾਂ ਤੂੰ ਆ ਹੀ ਨਹੀਂ ਸਕਦਾ ਅੰਦਰ, ਦੂਜੀ ਗੱਲ ਮੈਂ ਖੋਲ ਹੀ ਨਹੀਂ ਸਕਦਾ, ਤੀਜੀ ਗੱਲ ਜੇ ਤੈਨੂੰ ਮੈਂ ਕੋਈ ਗੱਲ ਕਹਿਣਾ, ਉਹ ਮੈਨੂੰ ਇੱਕ ਗੱਲੋਂ ਹਾਸੀ ਵੀ ਆਉਂਦੀ, ਇੱਕ ਗੱਲੋਂ ਗੁੱਸਾ ਵੀ, ਜਿਹੜੀ ਮੈਂ ਗੱਲ ਕਵਾਂ ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਨੂੰ ਪਤਾ। ਫਿਰ ਤੈਨੂੰ ਇਹ ਵੀ ਪਤਾ ਵੀ ਇਧਰੋਂ do not enter ਇਹਦਾ ਐਗਜ਼ਿਟ ਉੱਧਰ ਦੀ ਆ। ਸੁਬਾਹ ਮੈਨੂੰ ਚੇਤਾ ਰਿਹਾ ਨਾ, ਮੈਂ ਤੁਹਾਨੂੰ ਉਹ ਸਾਈਨ ਵੀ ਦਿਖਾ ਕੇ ਲਿਆਉਂਗਾ do not enter ਵਾਲੇ। ਮੈਂ ਉਹਦੇ ਨੇੜੇ ਟਰੱਕ ਕਿਵੇਂ ਲਾ ਲੂੰਗਾ? ਅਗਲਿਆਂ ਨੇ ਚੱਕ ਕੇ ਪੁਲਿਸ ਕਾਲ ਕਰ ਦੇਣੀ ਆ ਵੀ ਅੰਦਰੋਂ ਬਾਹਰ ਜਾ ਰਿਹਾ ਹੈਗਾ ਵੀ ਇਹਨਾਂ ਨੇ, ਕਿਉਂਕਿ ਮੈਨੂੰ ਪੁੱਛਿਆ ਤੂੰ ਅੰਦਰ ਸੌਣਾ ਕਿ ਬਾਹਰ ਜਾਣਾ, ਮੈਂ ਕਿਹਾ ਮੈਂ ਅੰਦਰ ਹੀ ਖੜੂੰਗਾ, ਡੌਗ ਦੇਤੀ ਉਹਨੇ। ਅੱਛਾ ਮੈਂ ਹੁਣ ਆ ਚਵਲ ਮਾਰਦਾ ਚੱਕ ਕੇ ਹੈ। ਕਾਫੀ ਏਜ ਦਾ ਤੂੰ, ਮੁੜ ਕੇ ਤੂੰ ਇੱਜ਼ਤ ਨਹੀਂ ਤੈਨੂੰ ਕਰਨੀ ਆਉਂਦੀ ਅੰਕਲ ਛੋਟੇ ਵੱਡੇ ਦੀ ਯਾਰ, ਚੰਗੀ ਗੱਲ ਨਹੀਂ ਹੁੰਦੀ। ਮੈਂ ਤੁਸੀਂ ਸਾਰਿਆਂ ਨੇ ਨੋਟ ਕੀਤਾ ਹੋਊ, ਮੈਂ ਕਿਸੇ ਨੂੰ ਨਹੀਂ ਅੱਜ ਤਾਈਂ ਇਹ ਚੀਜ਼ ਬੋਲੀ, ਠੀਕ ਹੈ। ਇਹ ਬੰਦੇ ਨੂੰ ਬੋਲਣੀ ਪਈ। ਉਹ ਫਿਰਦਾ ਮੂਹਰੇ ਟਰੱਕ ਦੇ। ਚੱਲ ਕੰਪਨੀ ਨਾ ਦੇ ਜੇ ਯਾਰ ਕਿਹੜੀ ਆ, ਆਪਾਂ ਫਿਰ ਵੀ ਪੰਜਾਬੀ ਹੈਗਾ। ਮੈਨੂੰ ਗੁੱਸਾ ਇਸ ਗੱਲ ਦਾ ਆਇਆ, ਮੈਨੂੰ ਤੁਸੀਂ ਬਾਜਾਂ ਮਾਰੀ ਜਾਂਦੇ ਹੋ, ਮੈਂ ਪਰਦਾ ਖੋਲਿਆ ਨਾ, ਮੈਂ ਆਪਦਾ ਪਿਆ ਸੀਗਾ ਹਨਾ, ਤੇ ਪਿਆ ਫੋਨ ਦੇਖੀ ਜਾਂਦਾ ਸੀਗਾ, ਤੇ ਮੈਂ ਫਿਰ ਵੀ ਗਿਆ, ਚੱਲ ਇੱਜ਼ਤ ਕੀਤੀ, ਪੰਜਾਬੀ ਬੰਦੇ ਆ, ਕਿਉਂਕਿ ਤੁਸੀਂ ਵੀ ਟਰੱਕ ਦੇਖ ਕੇ ਬਾਜ ਮਾਰੀ ਆ, ਮੇਰੇ ਆ ਲਾਈਟਾਂ ਜਗੀ ਜਾਂਦੀਆਂ ਸੀ ਬਾਹਰਲੀ ਸਾਈਡ ਹਨਾ, ਤੇ ਤੂੰ ਚੰਗੀ ਇੱਜ਼ਤ ਕੀਤੀ। ਬੋਲਿਆ ਤਾਂ ਆਪਣਾ ਕੁਛ ਨਹੀਂ, ਮੈਨੂੰ ਪਤਾ ਤੂੰ ਇਹਦੇ ਨੇੜੇ ਕਰ ਦੇ, ਤੂੰ ਐਂ ਕਰ ਲਾ, ਕਾਫੀ ਕੁਛ ਕੀਤਾ ਬੰਦੇ ਨੇ, ਤੂੰ ਕਰ ਲਾ ਮੈਨੂੰ ਕਹਿੰਦਾ, ਮੈਂ ਕਾਹ ਤੋਂ ਕਰ ਲਾ ਅੰਕਲ, ਮੈਂ ਕਰ ਹੀ ਨਹੀਂ ਸਕਦਾ, ਅਨਲੀਗਲ ਚੀਜ਼ ਆ।
ਕਿਸੇ ਨੂੰ ਪੁੱਛ ਲਿਓ, ਇਹ ਜਿੱਥੇ ਮੀਟ ਇੰਸਪੈਕਸ਼ਨ ਹੁੰਦੀ, ਇੱਥੇ ਤੁਸੀਂ ਇਹ ਕੁਝ ਕਰ ਸਕਦੇ ਹੋ? ਅਗਲਿਆਂ ਨੇ ਚੱਕ ਕੇ ਮੈਨੂੰ ਬਾਹਰ ਠੋਕਣਾ, ਮੈਂ ਤੁਰਿਆ ਫਿਰੂੰ ਇੱਥੇ ਹਫ਼ਤਾ ਮੁੜ ਕੇ। ਪੁਲਿਸ ਕਾਲ ਕਰਤੀ ਅਗਲਿਆਂ ਨੇ, ਮੈਂ ਕੀ ਕਰੂੰਗਾ, ਮੈਂ ਕਿੱਧਰ ਜਾਊਂਗਾ ਮੁੜ ਕੇ? ਤੇ ਖੜਨਾ ਹੀ ਆ, ਉੱਥੇ ਖੜ ਜਿਓ। ਵਾਹ ਜੀ ਵਾਹ, ਨਵੀਆਂ ਸਕੀਮਾਂ ਸਾਡੇ ਬੰਦਿਆਂ ਦੀਆਂ। ਸ਼ਾਬਾਸ਼ ਜੀ ਤੁਹਾਡੇ। ਚਲੋ ਠੀਕ ਆ ਮਿੱਤਰੋ। ਆਹ ਤਾਂ ਯਾਰ ਉਹਦੀ ਗੋਰੇ ਦੀ ਗੱਲ ਸਹੀ ਸੀ, ਆਹ ਤਾਂ ਕਿਸੇ ਕੰਮ ਦਾ ਨਹੀਂਗਾ। ਇਹਦਾ ਮੰਨ ਲਓ ਇੱਥੇ ਵੱਡਾ ਚੂਹਾ ਆ ਕੇ ਪੈਰ ਮਾਰੂ ਹਨਾ, ਤੇ ਇਹਦਾ ਫੇਰ ਜਾ ਕੇ ਕੰਮ ਕਰੂਗਾ। ਮੈਂ ਤੁਹਾਨੂੰ ਦਿਖਾਵਾਂ ਕੀ ਚੀਜ਼ ਸਿੱਟਾਂ। ਮੰਨ ਲਓ ਆਹ ਸਪੂਨ ਆ ਹਨਾ, ਲੈ ਐਡੀ ਕੀ ਹੁੰਦੀ ਆ ਚੂਹੀ ਹੌਲੀ। ਲੈ ਅੱਗੇ ਮੇਰੇ ਉਂਗਲ ਤੇ ਵੱਜਿਆ, ਵੱਜਦਾ ਬਹੁਤ ਜ਼ੋਰ ਨਾਲ ਆ। ਲੈ ਇਹਦੇ ਨਾਲ ਡਿੱਗਦਾ ਜੇ ਆਹ ਜ਼ੋਰ ਨਾਲ ਮਾਰਾਂ ਮੰਨ ਲਓ ਆ ਕੇ। ਆਏ, ਆਏ, ਲੈ। ਇਹਦੀ ਬਜਾਏ ਮੈਂ ਐਪਲ ਕੱਟ ਕੇ ਲਾਤਾ, ਆਹ ਲਾਤਾ ਇੱਥੇ। ਵੀ ਕੀ ਆ, ਇੱਥੇ ਸਟਕ ਹੋ ਜਾ। ਵੈਸੇ ਹੌਲੀ ਚੂਹੇ ਇੱਥੇ ਸਟਕ ਹੁੰਦੀ ਨਹੀਂ ਹੁੰਦੀ, ਇਹ ਗੂੰਦੀ ਵਾਲੇ ਆਗੇ। ਹੁਣ ਦੇਖਦੇ ਆ ਕੀ ਬਣਦਾ, ਕੀ ਬਣਦਾ। ਆ ਸਾਰਾ ਉਹਦਾ ਹੀ ਕੁਤਰਾ ਮੈਂ ਜਾਣ ਕੇ ਨਹੀਂ ਸਾਫ਼ ਕੀਤਾ। ਮੈਂ ਕਿਹਾ ਉਹਨੂੰ ਐ ਜੇ ਚ ਹੀ ਆਉਣ ਦੇ ਦੁਬਾਰੇ। ਆ ਮੈਟ ਮੈਂ ਪਿੱਛੇ ਨੂੰ ਖਿੱਚਤਾ ਥੋੜਾ ਜਿਹਾ, ਉਹ ਚ ਅੱਗੇ ਬਹੁਤ ਜਗ੍ਹਾ ਪਈ ਆ ਓਏ। ਲੈ ਵੀ ਲਾਤਾ, ਸੁਬਾਹ ਦੇਖਦੇ ਆ ਕੀ ਕਹਿੰਦੇ ਆ ਇਹ, ਕਿੰਨਾ ਕੁ ਟਾਈਮ ਟੂਮ ਲਵਾਉਂਦੇ ਆ, ਸੁਬਾਹ ਲੱਗੂ ਪਤਾ। ਲੈ ਮੁੱਛਾਂ ਉਵੇਂ ਹੀ ਆ ਨਾ, ਡਰਾਇਰ ਨਾਲ ਵਾਲਾ ਕੰਮ ਬਹੁਤ ਘੈਂਟ ਕੰਮ ਆ, ਵਰਤ ਕੇ ਦੇਖਿਓ। ਨਾਲ ਮਾੜਾ ਲੋਸ਼ਨ ਲਾ ਕੇ ਸਿਰਾ ਗੱਲਬਾਤ ਹੀ ਆ, ਜਿਵੇਂ ਸੁਬਾਹ ਦੱਸਿਆ ਸੀ। ਠੀਕ ਆ, ਮੈਨੂੰ ਦਿਓ ਆਗਿਆ, ਮੈਂ ਲੈਣਾ ਗੁੱਡ ਸਲੀਪ ਤੇ ਸਾਰੇ ਜਾਣੇ ਕਰੋ ਸਪੋਰਟ ਭਰਾ ਨੂੰ, ਚੈਨਲ ਕਰ ਲਓ ਸਬਸਕ੍ਰਾਈਬ ਜੇ ਨਹੀਂ ਕੀਤਾ, ਤੇ ਬੈਲ ਆਈਕਨ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਲਵ you ਆ, ਟਰੱਕ ਦੇ ਨਾਲ ਨਾਲ ਟ੍ਰੇਲਰ ਦੋ ਭਰ ਕੇ। ਬਾਏ।